ਡੈਡੀ, ਮੈਨੂੰ ਤਾਂ ਲੱਗਦਾ ਤੈਨੂੰ ਚੜ ਗਈ, ਮੈਂ ਤਾਂ ਹਾਲੇ ਪੰਜਵੀਂ 'ਚ ਆ। ਮੰਮੀ, ਆਪਾਂ ਜ਼ਮੀਨ ਵੀ ਦੱਬ ਲੈਣੀ ਐ, ਤੂੰ ਖਿੱਚ ਕੇ ਰੱਖ ਕੰਮ।
ਫਿਲਮ shinda shinda no papa, ਦੋ ਜਵਾਕ ਇਸ ਦੇ ਵਿੱਚ ਇਲਤੀ ਵੀ ਨੇ, ਸ਼ਰਾਰਤਾਂ ਵੀ ਕਰਦੇ ਔਰ ਕੁੱਟ ਤੋਂ ਵੀ ਬਚਣ ਦਾ ਬਹਾਨਾ ਲੱਭਦੇ ਆ, ਪਰ ਫੇਰ ਵੀ ਨਹੀਂ ਬਚਦੇ। ਉਹਨਾਂ ਵਿੱਚੋਂ ਇੱਕ ਇਹ ਹੈ gurteg guri, ਜਿਹੜਾ ਕਿ ਜੈਲੀ ਨਾਮ ਦਾ ਕਰੈਕਟਰ ਕਰ ਰਿਹਾ shinda shinda no papa 'ਚ। ਗਿੱਪੀ ਗਰੇਵਾਲ ਦੇ ਬੇਟੇ ਨੇ ਵੀ ਉਸ ਦੇ ਵਿੱਚ ਰੋਲ ਕੀਤਾ, ਸ਼ਿੰਦੇ ਨੇ। ਔਰ ਦੋਨਾਂ ਦੀ ਯਾਰੀ ਕਿਵੇਂ ਰਹੀ ਔਰ ਇਸ ਫਿਲਮ ਦੇ ਵਿੱਚ ਰੋਲ ਕਿਵੇਂ ਰਹਿਣ ਵਾਲਾ, ਅਸੀਂ ਗੱਲ ਕਰਾਂਗੇ। ਗੁਰੀ, ਕਿਵੇਂ, ਠੀਕ ਠਾਕ ਹੋ?
ਹਾਂਜੀ।
ਤਾਂ ਫਿਲਮਾਂ ਦੇ ਵਿੱਚ ਤੁਸੀਂ ਬੜੇ ਛਾਏ ਹੋ ਅੱਜ ਕੱਲ੍ਹ। ਜਦੋਂ ਦਾ ਟ੍ਰੇਲਰ ਆਇਆ shinda shinda no papa, ਤੁਹਾਡੀ ਵੀ ਬੜੀ ਚਰਚਾ ਹੋ ਰਹੀ ਹੈ।
ਹਾਂਜੀ।
ਤੁਸੀਂ ਦੇਖੀ ਹੈ?
ਹਾਂਜੀ।
ਹਾਂ, ਤੇ ਤੁਹਾਨੂੰ ਕੋਈ ਜਦੋਂ ਸ਼ਾਬਾਸ਼ ਆ ਕੇ ਦਿੰਦਾ ਕਿ ਬੇਟਾ ਬੜਾ ਸੋਹਣਾ ਰੋਲ ਕੀਤਾ, ਉਦੋਂ ਕਿਵੇਂ ਲੱਗਦਾ?
ਬਹੁਤ ਵਧੀਆ।
ਅੱਛਾ, ਤੇ ਫਿਰ shinda shinda no papa ਦੇ ਵਿੱਚ ਸ਼ਿੰਦੇ ਨਾਲ ਯਾਰੀ ਪੈ ਗਈ ਹੈ ਪੂਰੀ?
ਹਾਂਜੀ।
ਤੇ ਕਿਵੇਂ ਕਿ- ਅ, ਜਿੱਥੇ ਲੱਗਿਆ ਜਦੋਂ ਫਿਲਮ ਜਦੋਂ ਕਰ ਰਹੇ ਸੀ ਤੁਸੀਂ, ਸਾਰੀ ਸ਼ੂਟਿੰਗ ਹੁੰਦੀ ਸੀ, ਉਧਰੋਂ ਸਕੂਲ ਦੇ ਵੀ ਟੈਨਸ਼ਨ ਹੁੰਦੀ ਹੋਣੀ ਹੈ, ਕਿਤੇ ਫਿਲਮ ਦੇ ਬਹਾਨੇ ਸਕੂਲ ਤੋਂ ਵਾਲਿਆਂ ਤੋਂ ਤਾਂ ਨਹੀਂ ਕੁੱਟ ਪੈ ਗਈ ਕਿ ਇੱਧਰੋਂ ਕੁੱਟ ਤੋਂ ਬਚਦੇ ਬਚਦੇ?
ਨਹੀਂ।
ਤੇ ਫਿਰ ਤੁਸੀਂ ਤੁਹਾਨੂੰ ਪਹਿਲੀ ਵਾਰੀ ਕਦੋਂ ਲੱਗਿਆ ਕਿ ਮੈਂ ਤੇ ਐਕਟਰ ਬਣਨਾ ਹੈ? ਘਰਦਿਆਂ ਨੇ ਕਿਹਾ ਸੀ ਕਿ ਬੇਟਾ ਇਹ ਕੰਮ ਕਰਨਾ ਜਾਂ ਤੁਹਾਡੀ ਮਰਜ਼ੀ ਸੀ?
ਮੈਂ ਆਪਣੀ ਮਰਜ਼ੀ।
ਅੱਛਾ, ਬੜੇ ਥੋੜ੍ਹੇ ਥੋੜ੍ਹੇ ਸੰਗ ਸੰਗ ਕੇ ਬੋਲਦੇ ਹੋ, ਉੱਥੇ ਤਾਂ ਬੜੇ ਡਾਇਲੋਗ ਫਰਾ ਐਂ ਬੋਲਦੇ ਹੋ, ਇਹ ਕਿਉਂ ਫਰਕ ਹੁੰਦਾ ਕਿ ਮੈਨੂੰ ਵੀ ਡਾਇਰੈਕਟਰ ਬਣਨਾ ਪੈਣਾ ਫਿਲਮ ਦਾ ਫਿਰ ਬੋਲੋਗੇ?
ਨਹੀਂ, ਰਹਿਣ ਦੋ।
ਸੰਗਦੇ ਕਿਉਂ ਹੋ ਤੁਸੀਂ?
ਮੈਂ ਮੈਂ ਨਰਵਸ ਜਿਹਾ ਹੋ ਜਾਂਦਾ।
ਅੱਛਾ, ਨਹੀਂ ਨਹੀਂ, ਤੁਸੀਂ ਖੁੱਲ੍ਹ ਕੇ ਗੱਲ ਕਰੋ, ਆਪਾਂ ਇਹ ਇੰਟਰਵਿਊ ਨਹੀਂ ਆ, ਗੱਲਾਂ ਕਰੋ ਮੇਰੇ ਨਾਲ। ਫਿਲਮ 'ਚ ਹੋਰ ਕਿਵੇਂ ਵਧੀਆ ਲੱਗਿਆ, ਕੌਣ ਕੌਣ ਲੱਗਿਆ ਵੀ ਇਹ ਬੜੇ ਘੈਂਟ ਹੈ?
ਮੈਨੂੰ ਸਾਰਿਆਂ ਨਾਲ ਕੰਮ ਕਰਕੇ ਵਧੀਆ ਲੱਗਿਆ।
ਅੱਛਾ, ਤੇ ਫਿਲਮ 'ਚ ਜਿਹੜੇ ਤੁਹਾਡੇ ਬਾਪੂ ਜੀ ਬਣੇ ਹੋਏ ਆ, ਉਹਨਾਂ ਤੋਂ ਡਰਦੇ ਰਹੇ ਕਿ ਕਿਧਰੇ ਸੱਚੀ ਨਾ ਕੁੱਟ ਪੈ ਜੇ ਫਿਲਮ ਸ਼ੂਟ ਕਰਦੇ ਕਰਦੇ?
ਨਾ।
ਉਹਨਾਂ ਨੂੰ ਪ੍ਰਿੰਸ ਕਮਲ ਦੀ ਬਹੁਤ ਚਰਚਾ ਹੁੰਦੀ ਹੈ, ਉਹਨਾਂ ਨੂੰ ਕੰਮ ਕਰਕੇ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ।
ਕੀ ਸਿੱਖਿਆ ਤੁਸੀਂ?
ਮੈਂ ਮੈਂ
ਐਕਟਿੰਗ ਬਾਰੇ ਉਹਨਾਂ ਨੇ ਦੱਸਿਆ ਹੋਣਾ ਤੁਹਾਨੂੰ ਕਿ ਬੇਟਾ ਐਂ ਨਹੀਂ ਤੇ ਐਂ ਕਰਨਾ, ਕਿਉਂਕਿ ਤੁਹਾਡੇ ਕੋਲੋਂ ਸਟੇਜ 'ਤੇ ਵੀ ਜਦੋਂ ਡਾਇਲੋਗ ਬੁਲਵਾ ਕੇ ਵੇਖਦੇ ਸੀ, ਪ੍ਰਿੰਸ ਕਮਲ ਕਹਿ ਰਹੇ ਸੀ ਕਿ ਮੇਰਾ ਦਿਲ ਕਰਦਾ ਸੀ ਐਵੇਂ ਸਵਾਦ ਨਹੀਂ ਆਇਆ ਕਿ ਥੱਪੜ ਮਾਰਦਾ ਤੁਹਾਡੇ। ਤੇ ਸਕੂਲ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿੰਨਵੀਂ ਕਲਾਸ 'ਚ ਪੜ੍ਹ ਰਹੇ ਹੋ ਤੁਸੀਂ?
ਫੋਰਥ।
ਅੱਛਾ, ਫੋਰਥ। ਤੇ ਤੁਹਾਡੇ ਮੰਮੀ ਪਾਪਾ ਨੇ ਤੁਹਾਨੂੰ ਤੋਰਤਾ ਸੀ ਕਿ ਫਿਲਮਾਂ ਕਰਨੀਆਂ, ਜਿਵੇਂ ਆਰਾਮ ਨਾਲ ਕਰੋ, ਮਰਜ਼ੀ ਨਾਲ ਕਰੋ?
ਹਾਂਜੀ।
ਤੇ ਮੰਮੀ ਪਾਪਾ ਨੂੰ ਤੁਸੀਂ ਘਰੇ ਜਾ ਕੇ ਦੱਸਦੇ ਹੋਵੋਗੇ ਕਿ ਉੱਥੇ ਅੱਜ ਸ਼ਿੰਦੇ ਨਾਲ ਮੇਰਾ ਇਹ ਰੋਲ ਸੀ, ਇਹ ਕਰੈਕਟਰ ਸੀ? ਘਰੇ ਗੱਲਾਂ ਹੁੰਦੀਆਂ ਫਿਲਮਾਂ ਬਾਰੇ?
ਹਾਂਜੀ।
ਕੀ ਗੱਲਾਂ ਹੁੰਦੀਆਂ?
ਕੀ ਐਕਣ ਨਹੀਂ ਕਰਿਆ ਕਰ ਤੂੰ।
ਅੱਛਾ, ਤੇ ਇੰਨਾ ਡਰ ਕੇ ਯਾਰ ਬੋਲਣ ਦੀ ਕੀ ਲੋੜ ਹੈ, ਖੁੱਲ੍ਹ ਕੇ ਬੋਲਣਾ। ਘਰੇ ਘਰੇ ਵੀ ਇੰਨਾ ਹੀ ਸੰਗ ਕੇ ਬੋਲਦੇ ਹੋ ਕਿ ਘਰੇ ਬਹੁਤ ਸ਼ਰਾਰਤੀ ਹੋ ਤੁਸੀਂ?
ਮੈਂ ਘਰੇ ਵੀ ਐਕਣ ਹੀ ਰਹਿਣਾ।
ਐਕਣ ਹੀ ਰਹਿੰਦੇ ਹੋ? ਅੱਛਾ, ਤੇ ਜਿਹੜੇ ਬੱਚੇ ਤੁਹਾਡੇ ਤੁਹਾਡੇ ਵਰਗੇ ਆ, ਤੁਹਾਨੂੰ ਵੇਖ ਕੇ ਤਾਂ ਸਾਰੇ ਕਹਿੰਦੇ ਹੋਣੇ ਯਾਰ ਮੈਂ ਵੀ ਐਕਟਰ ਹੋਣਾ ਚਾਹੀਦਾ ਸੀ, ਇਹ ਵੀ ਬੜਾ ਮੁੰਡਾ ਬੜਾ।
ਚੁਸਤੀ ਹੈ, ਚਲਾਕ ਹੈ, ਤੇ ਉਹ ਮੁੰਡੇ ਨਾਲ ਤੁਹਾਨੂੰ ਤੁਹਾਡੇ ਤੋਂ ਸਲਾਹ ਲੈਣ ਕੀ ਕਹੋਗੇ ਕਿ ਕਿਵੇਂ ਐਕਟਰ ਬਣਿਆ ਜਾਂਦਾ?
ਮੈਂ ਕਹੂੰਗਾ ਕਿ ਪਹਿਲਾਂ ਤਾਂ ਹਾਰਡ ਵਰਕ ਕਰੋ, ਫਿਰ ਫਿਰ ਤੁਹਾਨੂੰ ਆਪੇ ਹੀ ਸਕਸੈਸ ਮਿਲ ਜੂਗੀ।
ਹੂੰ। ਅੱਛਾ, ਇਹ ਏਡੀਆਂ ਵੱਡੀਆਂ ਵੱਡੀਆਂ ਗੱਲਾਂ ਕੌਣ ਸਿਖਾਉਂਦਾ ਤੁਹਾਨੂੰ?
ਮੈਨੂੰ ਖੁਦ ਹੀ ਪਤਾ।
ਅੱਛਾ, ਖੁਦ ਪਤਾ ਲੱਗ ਗਿਆ।
ਹਾਂਜੀ।
ਤੇ ਆ ਜਿਹੜਾ ਪੋਸਟਰ ਹੈ ਜਦੋਂ ਬਣਿਆ, ਇਹ ਬੜਾ ਸਹੀ ਬਣਿਆ ਕਿ ਤੁਹਾਨੂੰ ਲੱਗਿਆ ਕਿ ਕਮੀ ਹੈ ਯਾਰ ਇਹਦੇ 'ਚ? ਮੈਂ ਹੈਂ?
ਨਹੀਂ, ਪੂਰਾ ਸਹੀ ਹੈ।
ਪੂਰਾ ਸਹੀ ਹੈ।
ਹਾਂਜੀ।
ਤੇ ਜਦੋਂ ਜਿਵੇਂ ਉਹ ਫਿਲਮ ਦੇ ਵਿੱਚ ਸੀਨ ਹੈ ਕਿ ਬਾਹਰੋਂ ਆਉਂਦਾ ਮੁੰਡਾ ਜਿਹੜਾ ਆਪਦੇ ਮਾਪਿਆਂ ਤੋਂ ਕਹਿੰਦਾ ਕਿ ਥਾਣੇ ਤੱਕ ਪਹੁੰਚਾ ਦਿੰਦਾ, ਇੱਥੇ ਤੁਹਾ ਤੁਸੀਂ ਵੀ ਉਹਦੇ ਮਗਰ ਥਾਣੇ ਚਲੇ ਜਾਂਦੇ ਹੋ, ਉੱਥੇ ਫਿਰ ਪੈ ਜਾਂਦੀ ਹੈ ਤੁਹਾਨੂੰ ਕੁੱਟ।
ਹਾਂਜੀ।
ਤੇ ਉਹ ਜਿਹੜੀ ਫਿਲਮ ਦੇ ਵਿੱਚ ਜਿਹੜੀ ਸਾਰੀ ਕਹਾਣੀ ਹੈ, ਸਟੋਰੀ, ਤੁਹਾਨੂੰ ਪਤਾ ਸੀ ਕਿ ਵਿੱਚ ਥੱਪੜ ਵੀ ਖਾਣੇ ਪੈ ਸਕਦੇ?
ਨਹੀਂ।
ਅੱਛਾ, ਫਿਰ ਖਾਧੇ ਥੱਪੜ?
ਹਾਂਜੀ।
ਦਰਦ ਹੋਇਆ?
ਨਹੀਂ।
ਨਹੀਂ ਹੋਇਆ। ਅੱਛਾ, ਐਕਟਿੰਗ ਉੱਥੇ ਪੂਰੀ ਹੈ ਤੇ ਉੱਥੇ ਤੇ ਐਂ ਮੂੰਹ ਬਣਾ ਲੈਂਦੇ ਸੀ ਜਿਵੇਂ ਸੱਚੀ ਪੈ ਗਈ ਹੁੰਦੀ ਹੈ।
ਉਹ ਮੈਂ ਐਕਸਪ੍ਰੈਸ਼ਨ ਲਿਆਉਂਦਾ ਸੀ।
ਅੱਛਾ, ਇਹ ਸੌਖਾ ਹੁੰਦਾ ਐਕਸਪ੍ਰੈਸ਼ਨ ਲਿਆਉਣਾ?
ਹਾਂਜੀ।
ਅੱਛਾ, ਤੇ ਜਿਹੜੇ ਹੁਣ ਤੁਹਾਨੂੰ ਦੇਖ ਰਹੇ ਆ ਤੁਹਾਡੇ ਮੰਮੀ ਪਾਪਾ ਜਾਂ ਹੋਰ ਸਾਰੇ ਜਿਹੜੇ ਵੀ ਤੁਹਾਨੂੰ ਫਿਲਮ ਦੇਖ ਕੇ ਸ਼ਾਬਾਸ਼ ਦੇ ਰਹੇ ਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ।
ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਹੁਣ ਗੱਲਾਂ ਸੁਣ ਰਹੇ ਆ ਨਿੱਕੀਆਂ ਨਿੱਕੀਆਂ?
ਮੈਂ ਉਹਨਾਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਤੁਹਾਡਾ thank you.
ਹੂੰ, ਮਤਲਬ ਤੁਸੀਂ ਜਿਹੜੇ ਤੁਹਾਨੂੰ ਸ਼ਾਬਾਸ਼ ਦੇ ਰਹੇ ਆ, thank you ਕਰਨਾ ਚਾਹੋਗੇ।
ਹਾਂਜੀ।
ਫਿਲਮ ਦਾ ਕੋਈ ਡਾਇਲੋਗ ਜਿਹੜਾ ਤੁਹਾਨੂੰ ਹੁਣ ਯਾਦ ਹੈਗਾ, ਬੋਲੋਗੇ?
ਡੈਡੀ, ਮੈਨੂੰ ਤਾਂ ਲੱਗਦਾ ਤੈਨੂੰ ਚੜ੍ਹ ਗਈ, ਮੈਂ ਤਾਂ ਹਾਲੇ ਪੰਜਵੀਂ 'ਚ ਹਾਂ।
ਇਸ ਜਿਹੜੇ ਸਕੂਲ ਦੇ ਬੱਚੇ ਹੁੰਦੇ ਆ ਜਾਂ ਉਹਨਾਂ ਤੁਹਾਨੂੰ ਪੁੱਛਦੇ ਹੋਣਗੇ ਕਿ ਯਾਰ ਤੂੰ ਤਾਂ ਘੈਂਟ ਆ, ਤੇਰੀ ਤੇਰੇ ਨਾਲ ਤਾਂ ਫੋਟੋਆਂ ਕਰਾਉਂਦੇ ਆ ਲੋਕ, ਅਸੀਂ ਵੀ ਇੱਦਾਂ ਬਣਨਾ, ਉਹਨਾਂ ਨੂੰ ਕੀ ਕਹਿੰਦੇ ਹੋ? ਬੱਚਿਆਂ ਨਾਲ ਹੁੰਦੀਆਂ ਗੱਲਾਂ?
ਹਾਂਜੀ।
ਕੀ ਕਹਿੰਦੇ ਆ ਉਹ?
ਉਹ ਕਹਿੰਦੇ ਆ ਕਿ ਤੂੰ ਇੱਕਣ ਬਣਿਆ, ਸਾਨੂੰ ਵੀ ਲੈ ਆ।
ਅੱਛਾ, ਤੇ ਕਿਸੇ ਨੂੰ ਲੈ ਕੇ ਜਾਂਦੇ ਹੋ ਨਾਲ ਸੈੱਟ ਤੇ ਕਿ ਆਜਾ ਯਾਰ ਉੱਥੇ ਤੇਰੀ ਫੋਟੋ ਕਰਾਊਂ ਮੈਂ ਗਿੱਪੀ ਗਰੇਵਾਲ ਨਾਲ?
ਹਾਂਜੀ। ਮੈਂ ਪਰ ਲੈ ਕੇ ਨਹੀਂ ਜਾ ਸਕਦਾ ਕਿਉਂਕਿ ਉਹ ਮੇਰੇ ਤੋਂ ਦੂਰ ਰਹਿੰਦੇ ਆ।
ਅੱਛਾ ਅੱਛਾ, ਦੂਰ ਰਹਿੰਦੇ ਆ। ਤੇ ਹੋਰ ਕਿਹੜਾ ਡਾਇਲੋਗ ਫਿਲਮ ਦਾ ਤੁਸੀਂ ਜਿਹੜਾ ਇੱਕ ਵਾਰੀ ਤੁਹਾਡੀ ਪਹਿਲੀ ਵੀ ਫਿਲਮ ਆਈ ਸੀ ਉਹਦੇ 'ਚ ਵੀ ਬੜਾ ਪੰਜਾਬ ਫਿਲਮ 'ਚ ਬੜੀ ਡਾਇਲੋਗ ਬੋਲੇ ਸੀ ਤੇਜ਼ ਤੇਜ਼, ਉਹਦਾ ਕੋਈ ਯਾਦ ਹੈਗਾ ਤੇ ਉਹ ਵੀ ਜ਼ਰੂਰ ਸੁਣਾਓ।
ਹਾਂਜੀ। ਮੰਮੀ, ਆਪਾਂ ਜ਼ਮੀਨ ਵੀ ਦੱਬ ਲੈਣੀ ਹੈ, ਤੂੰ ਖਿੱਚ ਕੇ ਰੱਖ ਕੰਮ।
ਚਲੋ, ਤੇ ਇਹ ਸਨ ਸਾਡੇ ਨਾਲ ਗੁਰੀ, ਜਿਹੜਾ ਛੋਟਾ ਜਿਹਾ ਬੱਚਾ ਹੈ, ਕਰੈਕਟਰ ਫੁਰਤੀਲੇ ਕਰਦਾ ਪਰ ਇੱਥੇ ਸੰਗਦਾ, ਕੈਮਰੇ ਦੇ ਸਾਹਮਣੇ ਗੱਲ ਕਰਨ ਲੱਗਿਆ। ਪਰ ਇਸ ਬੱਚੇ ਦਾ ਜਜ਼ਬਾ ਤੇ ਜਨੂੰਨ ਦੇਖੋ ਕਿ ਛੋਟੀ ਉਮਰ ਦੇ ਵਿੱਚ ਹੀ, ਹਾਲੇ ਚੌਥੀ ਕਲਾਸ 'ਚ ਪੜ੍ਹਦਾ, ਨੌ ਕੁ ਸਾਲ ਉਮਰ ਹੈ, ਪਰ ਫਿਲਮ ਦੇ ਵਿੱਚ ਫਰਾਟੇਦਾਰ ਪੰਜਾਬੀ ਵੀ ਬੋਲਦਾ ਔਰ ਸਾਰਿਆਂ ਨੂੰ ਹਸਾਉਂਦਾ ਵੀ ਹੈ।